ਮੈਂ ਕਿਹਾ ਸਿੰਮੋ, ਤੂੰ ਖਿੱਝਦੀ ਕਿਉਂ ਆ? ਤੈਨੂੰ ਤਾਂ ਮੇਤੇ ਅੱਜ ਨਾਜ਼ ਹੋਣਾ ਚਾਹੀਦਾ ਵਾ। ਅੱਜ ਟੈਂਪੂ ਭਜਾਉਣ ਵਾਲੀ ਰੇਸ ਤੋਂ ਮੈਂ ਪਹਿਲੇ ਤੇ ਆਇਆ ਵਾਂ ਯਾਰ। ਤੈਨੂੰ ਭੋਰਾ ਨੀ ਮੇਤੇ ਪਿਆਰ ਆਉਂਦਾ ਵੀ ਯਾਰ ਮੈਂ ਭੋਰਾ ਅੱਜ ਇੰਨਾ ਜਿੱਤ ਕੇ ਆਇਆ, ਬੰਦਾ ਆਉਂਦੇ ਨੂੰ ਬੋਤਲ ਪੈਗ ਪੁੱਗ ਪਿਆਉਂਦਾ ਵਾ। ਤੂੰ ਤਾਂ ਕੁੱਤਿਆਂ ਵਾਂਗੂ ਖਾਣ ਨੂੰ ਪੈ ਗਈ ਮੈਨੂੰ ਆਏ ਨੂੰ, ਹੈਂ। ਬਸ ਲੱਗਿਆ ਪਤਾ ਤੇਰਾ ਕਿੰਨੀ ਕੁ ਕਰਦੀ ਆ ਤੂੰ ਇਹਦੀ ਤਰਫਦਾਰੀ। ਬਸ ਬਸ। ਵੇ ਤੈਨੂੰ ਤਾਂ ਅਕਲ ਨਹੀਂ ਹੈਗੀ, ਜਿੰਨੇ ਪੈਸੇ ਮਿਲੇ ਸੀ ਸਾਰਿਆਂ ਦੀ ਤਾਂ ਦਾਰੂ ਘਰੇ ਲਿਆਇਆ ਮੈਂ। ਨਾਲੇ ਕਹਿੰਦਾ ਤੈਨੂੰ ਮੇਰੇ ਤੇ ਨਾਜ਼ ਹੋਵੇ, ਮੈਨੂੰ ਟੱਟੂ ਨਾਜ਼ ਹੋਊਗਾ। ਕੁੱਤਿਆ, ਤੈਨੂੰ ਇੰਨਾ ਨੀ ਵੀ ਸਿੰਮੂ ਨੂੰ ਕੋਈ ਸੂਟ ਲੈ ਦਾਂ, ਰਾਸ਼ਨ ਲੈ ਚੱਲਾਂ ਘਰ ਦਾ, ਹੋਰ ਸਿੰਮੂ ਦਾ ਸੌ ਸਮਾਨ ਆ, ਹੋਰ ਲੈ ਚੱਲਾਂ। ਤੈਨੂੰ ਤਾਂ ਬਸ ਆਪਦੇ ਪੀਣ ਦੀ ਅੱਗ ਲੱਗ ਜਾਂਦੀ ਆ। ਤੁਹਾਨੂੰ ਕੀ ਲੱਗਦਾ ਸਿੰਮੂ ਜੀ ਮੇਰੀ ਪੀਤੀ ਆ? ਨਾ ਨਾ, ਮੇਰੀ ਨਹੀਂ ਪੀਤੀ। ਇਹ ਤਾਂ ਪਤਾ ਨਹੀਂ ਕਿਵੇਂ ਬਾਜੀ ਹੋ ਗਈ ਆ ਇਹ ਮੇਰੀ। ਨਹੀਂ, ਮੈਂ ਤਾਂ ਕਿੱਥੇ ਪੀਣ ਵਾਲਾ ਬੰਦਾ ਵਾਂ। ਨਾਲੇ ਤੈਨੂੰ ਵੀ ਪਤਾ ਮੇਰਾ ਚੰਗਾ ਭਲਾ, ਮੈਂ ਨਹੀਂ ਬੋਲ।